ਇਸ ਪਰਿਵਾਰ ਦਾ ਕੀ ਮਾਹੌਲ ਹੈ? ਦੋ ਤਾਂ ਗਏ ਜਵਾਨ, ਤੀਜਾ ਜਿਹੜਾ ਨਾਲ ਖੜਾ ਸੀ ਬੱਚਾ ਉਹਨਾਂ ਦਾ, ਜਾਣੀ ਕਿ ਉਹਨਾਂ ਦਾ ਭਰਾ ਹੀ, ਉਹ ਹੈਂਡੀਕੈਪਟ ਹੈ। ਜਾਂ ਇਸ ਪਿੰਡ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਜਾਂ 10 ਦਿਨਾਂ ਦੇ ਵਿੱਚ ਚਾਰ, ਇਸੇ ਦੇ ਵਿੱਚ ਚਾਰ ਮੌਤਾਂ ਦੱਸ ਰਹੇ ਨੇ। ਇਹ ਪਿੰਡ ਦੇ ਜਿਹੜੇ ਹਾਲਾਤ ਨੇ, ਇੱਕ ਪਾਸੇ ਪ੍ਰਸ਼ਾਸਨ ਕਹੀ ਜਾਂਦਾ ਜਾਂ ਸਰਕਾਰ ਕਹੀ ਜਾਂਦੀ ਸੀ ਇਹ ਕਰਤਾ, ਉਹ ਕਰਤਾ ਜੀ, ਪੰਜਾਬ ਦਾ ਵਿਕਾਸ, ਪੰਜਾਬ ਦੇ ਮੁੱਦੇ, ਪੰਜਾਬ ਨੂੰ ਇਹ ਕਰਤਾ ਕਿ ਆਹ ਹਾਲ ਇੱਥੋਂ ਮੈਂ ਲੈ ਕੇ ਆਇਆ, ਇੱਥੋਂ ਗੱਡੀ ਲੈ ਕੇ ਇੱਥੇ ਤੱਕ ਅਸੀਂ ਬੜੀ ਮੁਸ਼ਕਲ ਨਾਲ ਪਹੁੰਚੇ। ਇਹੋ ਜਿਹਾ ਹਾਲ, ਉਹ ਵੀ ਪੰਜਾਬ ਦੇ ਰੋਡ ਹੋਣ, ਪੰਜਾਬ ਦੇ ਪਿੰਡ ਹੋਣ, ਪੰਜਾਬ ਦੇ ਇਦਾਂ ਦੇ ਹਾਲਾਤ ਹੋ ਗਏ। ਪਹਿਲਾਂ ਤਾਂ ਅਸੀਂ ਬਾਰਡਰਾਂ ਤੇ ਹੀ ਸੁਣਦੇ ਸੀ, ਅੱਜ ਤਾਂ ਘਰੇ ਘਰੇ ਇਹ ਹਾਲਾਤ ਹੋ ਗਏ। ਮੇਰਾ ਇੱਕ ਛੋਟਾ ਜਿਹਾ ਪਿੰਡ ਹੈ ਜੀ ਅਲੀਪੁਰ, ਰਾਜਵੰਤ ਭੁੱਲੀ ਉੱਥੋਂ ਦੇ ਨੇ। ਮੇਰੇ ਪਿੰਡ ਦੇ ਵਿੱਚ ਅਸੀਂ ਪੂਰਾ ਕੋਸ਼ਿਸ਼ ਕਰ ਰਹੇ ਹਾਂ, ਪੁਲਿਸ ਦੀ ਹੈਲਪ ਵੀ ਕਰ ਰਹੇ ਹਾਂ ਵੀ ਕਰੋ ਜੀ, ਪਰ ਕੋਈ ਗੱਲਬਾਤ ਨਹੀਂ। ਗੋਲੀਆਂ ਵੀ ਸ਼ਰੇਆਮ ਵਿਕਦੀਆਂ ਨੇ, ਕੈਪਸੂਲ ਵੀ ਸ਼ਰੇਆਮ ਵਿਕਦਾ। ਕੱਲੇ ਸਮੁੰਦਗੜ੍ਹ, ਪੂਰੇ ਪੰਜਾਬ ਦੇ ਵਿੱਚ ਇੱਕ ਸੈਂਸੀਆਂ ਦਾ ਪਿੰਡ ਇਸ ਤਰ੍ਹਾਂ ਦਾ, ਪੂਰੇ ਸਮੁੰਦਗੜ੍ਹ ਦੇ ਵਿੱਚ 52 ਠੇਕੇ ਨੇ ਜੀ, ਘਰੇ ਘਰੇ ਠੇਕੇ ਨੇ। ਗੋਲੀਆਂ ਤੋਂ ਤਿਆਰ ਕੀਤੀ ਹੋਈ ਸ਼ਰਾਬ, ਉੱਥੋਂ ਲੋਕ ਲੱਗਦੇ ਆ, ਅੱਗੇ ਨੂੰ ਵੱਧ ਜਾਂਦੇ ਆ। ਸੋ ਕਹਿਣ ਦਾ ਭਾਵ, ਮੈਂ ਕੋਈ ਕਹਾਣੀ ਨਹੀਂ ਸੁਣਾ ਰਿਹਾ, ਤੁਸੀਂ ਸਭ ਕੁਝ ਕਰ ਸਕਦੇ ਹੋ, ਪਰ ਇਹਨੂੰ ਬੰਨ੍ਹ ਕਿਉਂ ਨਹੀਂ ਪੈ ਰਿਹਾ? ਇਹ ਗੱਲ ਨਹੀਂ ਸਮਝ ਆ।
ਮੈਂ ਚਲੋ ਤੁਹਾਡਾ ਸਤਿਕਾਰ ਕਰਦਾ, ਤੁਸੀਂ ਇੰਨੀ ਦੂਰੋਂ ਚੱਲ ਕੇ ਆਏ ਹੋ। ਮੇਰਾ ਉਰੇ ਆਉਣ ਦਾ ਮੁੱਦਾ ਮੇਰਾ ਨਸ਼ੇ ਵਾਲਾ ਜੀ, ਮੈਂ ਮਤਲਬ ਸੜਕਾਂ ਵਾਲਾ ਜਾਂ ਮੈਂ ਸਿਆਸਤ ਵਾਲਾ, ਉਹ ਮੈਂ ਕਿਸੇ ਤੇ ਕਮੈਂਟ ਨਹੀਂ।
ਮੈਂ ਉਹ ਤਾਂ ਮੈਂ ਸਮਾਪਤ ਕੀਤੀ ਗੱਲ ਹੈ ਜੀ।
ਵੀ ਚਲੋ ਘਰਾਚੋਂ ਕਿਸੇ ਨਾਲ ਕੀ ਹੋਇਆ ਜੀ, ਕੀ ਨਹੀਂ ਹੋਇਆ, ਉਹ ਮੈਂ ਨਾ ਤਾਂ ਉੱਥੇ ਪੋਸਟਡ ਸੀ, ਨਾ ਮੈਨੂੰ ਉਸ ਬਾਰੇ ਪਤਾ। ਠੀਕ ਹੈ ਜੀ, ਮੇਰੇ ਥਾਣੇ 'ਚ ਤੁਸੀਂ ਕੰਪਲੇਂਟ ਦਿਓ ਜਿੱਥੇ ਮੈਂ ਲੱਗਿਆ। ਠੀਕ ਹੈ, ਜੇ ਤੁਹਾਨੂੰ ਕੋਈ ਕਹਿੰਦਾ, ਕੋਈ ਕੁਝ ਕਹਿੰਦਾ, ਤਾਂ ਮੈਂ ਉਸ ਚੀਜ਼ ਦਾ ਜ਼ਿੰਮੇਵਾਰ ਹਾਂ। ਠੀਕ ਹੈ ਜੀ, ਮੈਂ ਤੁਹਾਨੂੰ ਫੇਰ ਉਹੀ ਗੱਲ ਕਰਿਆ ਵੀ ਗੱਲਾਂ ਨਾਲ ਆਪਾਂ ਸਾਰਨਾ ਨਹੀਂ, ਗੱਲਾਂ ਆਪਾਂ ਕਰਨੀਆਂ ਨੇ।
ਸਰ, ਇਕੱਲੀ ਘਰਾਚੋਂ ਦੀ ਗੱਲ ਨਹੀਂ।
ਇਹ ਨਸ਼ੇ ਵਾਲੀ ਗੱਲ ਤੇ ਠੱਲ੍ਹ ਪਾਉਣਾ, ਇਹ ਕੰਮ ਕਰਨਾ ਜੀ।
ਹਾਂ, ਬਿਲਕੁਲ। ਇਹ ਇਕੱਲੀ ਘਰਾਚੋਂ ਦੀ ਗੱਲ ਨਹੀਂ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੱਤੀ ਆ, ਬਹੁਤ ਸਾਰੀਆਂ ਐਗਜ਼ਾਮਪਲਾਂ ਨੇ।
ਹਰ ਜਗ੍ਹਾ ਦੀ ਗੱਲ ਇੱਕ ਵੱਖਰੀ ਹੁੰਦੀ ਜੀ, ਉਹ ਜਿਹੜਾ ਬੰਦਾ ਉੱਥੇ ਉਹ ਦੱਸ ਸਕਦਾ।
ਤੁਸੀਂ ਚੰਗਾ ਕਰੋਗੇ, ਅਸੀਂ ਤੁਹਾਡਾ ਸਾਥ ਦੇਵਾਂਗੇ ਜੇ ਤੁਸੀਂ ਚੰਗਾ ਕਰਦੇ ਹੋ।
ਜਿੱਥੇ ਮੈਂ ਖੜਾ, ਜੇ ਇੱਥੇ ਮੈਂ ਕਿਸੇ ਨੂੰ ਗਲਤ ਕੁਝ ਕਰਦਾ, ਮੈਂ ਤਾਂ ਪਹਿਲਾਂ ਹੀ ਕਹਿ ਚੁੱਕਿਆ ਵੀ ਆਪਾਂ ਨਜਾਇਜ਼ ਨਹੀਂ ਕਰਨੀ ਕਿਸੇ ਨਾਲ, ਚਾਹੇ 10 ਬੰਦੇ ਮੇਰੇ ਕੋਲ ਆ ਜਾਓ, ਚਾਹੇ 20 ਆ ਜਾਓ, ਆਪਾਂ ਨਜਾਇਜ਼ ਕਰਨੀ ਹੀ ਨਹੀਂ ਕਿਸੇ ਨਾਲ।
ਬਿਲਕੁਲ।
ਠੀਕ ਹੈ, ਫਿਰ ਸ਼ਿਕਾਇਤ ਕਰਤਾ ਦੀ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ ਵੀ ਉਹਨੂੰ ਆਪਾਂ ਕੁਝ ਕਹਿਣਾ।
ਲਾਗ ਡਾਟ ਵਾਲੀ ਗੱਲ, ਉਹ ਪਿੰਡ ਵਾਲਿਆਂ ਨੂੰ ਵੀ ਪਤਾ ਹੁੰਦਾ ਵੀ ਕਿੱਥੇ ਲਾਗ ਡਾਟ ਹੋ ਰਹੀ ਹੈ, ਪਰ ਜਿਹੜੇ ਅਸਲੀ ਉਹ ਪਿੰਡ ਵਾਲਿਆਂ ਨੂੰ ਸਾਰਾ ਪਤਾ ਹੁੰਦਾ, ਪੰਚਾਇਤ ਨੂੰ ਪਤਾ ਹੁੰਦਾ। ਉਹ ਪਿੰਡ ਵਾਲੇ ਵੀ ਕਹਿ ਸਕਦੇ ਨੇ ਵੀ ਇਹ ਬੰਦੇ ਨਾਲ ਗਲਤ ਹੋ ਰਿਹਾ, ਪਰ ਜਿਹੜੇ ਜੈਨੂਅਨ ਬੰਦੇ ਨੇ, ਜਿਹੜੇ ਕਰਦੇ ਨੇ ਕੰਮ, ਉਹਨਾਂ ਨੂੰ ਤਾਂ ਕਸਟਡੀ 'ਚ ਲੈਣਾ ਚਾਹੀਦਾ।
ਆਪਾਂ ਨਾ ਜੀ ਚੰਗੀ ਨੀਤ ਨਾਲ ਤੁਰੀਏ।
ਬਿਲਕੁਲ।
ਠੀਕ ਹੈ ਜੀ, ਚੰਗੇ ਮਨ ਨਾਲ ਤੁਰੀਏ। ਜੇ ਕੋਈ ਵਾਕਈ ਕੰਮ ਕਰਦਾ, ਉਹਦੀ ਸਹੀ ਤਰੀਕੇ ਨਾਲ
ਜੀ।
ਮੇਰਾ ਨਾਮ ਬਲਵੀਰ ਸਿੰਘ ਹੈ ਜੀ।
ਹਾਂਜੀ, ਬਲਬੀਰ ਸਿੰਘ, ਪਿੰਡ?
ਪਿੰਡ ਮੇਰਾ ਪਵਾਲਾ ਹੈ ਜੀ।
ਹਾਂਜੀ।
ਮੇਰੇ ਭਤੀਜੇ, ਦੋ ਭਤੀਜਿਆਂ ਦੀ ਡੈਥ ਹੋ ਗਈ। ਇੱਕ ਦੀ ਰਾਤ ਹੋਈ ਹੈ ਜੀ, ਇੱਕ ਪਿਛਲੇ ਸ਼ੁੱਕਰਵਾਰ ਨੂੰ ਜੀ। ਪਿਛਲੇ ਸ਼ੁੱਕਰਵਾਰ ਨੂੰ ਉਹਦਾ ਭੋਗ ਸੀਗਾ।
ਹਾਂਜੀ, ਹਾਂਜੀ।
ਮਤਲਬ 15 ਦਿਨ ਚ ਦੋ ਮੌਤਾਂ ਇਹ ਸਾਡੇ ਪਰਿਵਾਰ ਚ ਹੋ ਗਈਆਂ।
ਅੱਛਾ, ਕੀ ਕੋਈ ਕੋਈ ਪੁਲਿਸ ਨੇ ਕਾਰਵਾਈ ਕਰੀ ਜਾਂ ਕੋਈ ਸਰਕਾਰ ਨੇ ਆ ਕੇ ਦੇਖਿਆ?
ਕੋਈ ਪੁਲਿਸ ਕਾਰਵਾਈ ਨਹੀਂ ਕਰਦੀ ਜੀ। ਸਾਡੇ ਸਰਪੰਚ ਸਾਹਿਬ ਵੀ ਡੀਐਸਪੀ ਸਾਹਿਬ ਨੂੰ ਮਿਲ ਕੇ ਆਏ ਆ।
ਹਾਂਜੀ।
ਸਾਰਿਆਂ ਨੂੰ, ਐਸਐਚਓ ਕੋਲ ਵੀ, ਸਭ ਕੋਲ ਇਹਨੇ ਆਪਣੀ ਪਹੁੰਚ ਕਰ ਲਈ ਹੈ। ਕੋਈ ਆ ਕੇ ਨਹੀਂ ਵੜਦਾ ਪਿੰਡ 'ਚ।
ਫਿਰ ਅੱਜ ਪੁਲਿਸ ਵਾਲੇ ਕੀ ਕਹਿੰਦੇ ਨੇ ਤੁਹਾਨੂੰ ਇੱਥੇ?
ਪੁਲਿਸ ਵਾਲੇ ਹੁਣ ਕਹਿੰਦੇ ਆ ਵੀ ਤੁਸੀਂ ਕੋਈ ਗੱਲ ਨਹੀਂ, ਅਸੀਂ ਇੱਕ ਬੰਦੇ ਨੂੰ ਰਾਤ ਫੜ ਲੈ ਗਏ ਸੀ ਇਹ, ਬੂਟੇ ਨੂੰ।
ਹਾਂਜੀ।
ਤੇ ਉਹ ਹੁਣ ਪਤਾ ਨਹੀਂ ਥਾਣੇ 'ਚ, ਸਾਨੂੰ ਕੋਈ ਪਤਾ ਨਹੀਂ ਉਹਦੇ ਬਾਰੇ। ਇਹ ਕਹਿੰਦੇ ਵੀ ਅਸੀਂ ਬਾਕੀਆਂ ਨੂੰ ਵੀ ਫੜਾਂਗੇ।
ਹਾਂਜੀ।
ਤੇ ਹੁਣ ਇਹਨਾਂ ਦੇ ਕੋਸ਼ਿਸ਼ ਹੈ ਵੀ ਇਹ ਸੜਕ ਜਾਮ ਨਾ ਕਰਨ, ਧਰਨਾ ਨਾ ਲਾਉਣ।
ਅੱਛਾ, ਵੀ ਤੁਹਾਡਾ ਕੀ ਮਸਲਾ ਹੁਣ?
ਮੇਰਾ ਮਸਲਾ ਇਹ ਹੈ ਜੀ, ਇਸ ਪਰਿਵਾਰ ਹੀ ਖਤਮ ਹੋ ਗਿਆ।
ਹਾਂ।
ਘਰ ਉਹਨਾਂ ਦਾ ਡਿੱਗਿਆ ਪਿਆ।
ਜੀ।
ਉਹਦਾ ਬੱਚਾ ਹੈਂਡੀਕੈਪਟ ਹੈ ਜਿਹੜਾ, ਪੰਜਾਬ ਸਰਕਾਰ ਨੂੰ ਉਸ ਨੂੰ ਨੌਕਰੀ ਕੋਈ ਦੇਣੀ ਚਾਹੀਦੀ ਛੋਟੀ ਮੋਟੀ, ਤਾਂ ਕਿ ਉਹ ਆਪਣੀ ਮਾਂ ਨੂੰ ਰੋਟੀ ਖਿਲਾ ਸਕੇ ਵਿਚਾਰਾ।
ਯਾਰ, ਮਸਲਾ ਤਾਂ ਅੱਜ ਨਸ਼ੇ ਦਾ ਹੈ।
ਹਾਂ।
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਸ਼ੇ ਦਾ ਮਸਲਾ ਹੈ ਵੀ ਨਸ਼ੇ ਦੇ ਨਾਲ ਮੌਤਾਂ ਹੋ ਰਹੀਆਂ, ਪੰਜਵੀਂ ਛੇਵੀਂ ਮੌਤ ਹੁਣ ਹੋ ਰਹੀ ਆ।
ਇਸ ਪਿੰਡ ਚੋਂ?
ਇਸ ਪਿੰਡ ਤੋਂ, ਹਾਂਜੀ।
ਅੱਛਾ, ਕੋਈ ਹੱਲ ਨਹੀਂ?
ਕੋਈ ਹੱਲ ਨਹੀਂ ਜੀ।
Sir, myself Master Balwinder Singh, President Baazigar Vanjara ਸਮਾਜ ਸੰਘਰਸ਼ ਕਮੇਟੀ।
ਕੀ ਮਾਮਲਾ ਤੁਸੀਂ ਦੇਖਿਆ ਜੀ ਇੱਥੇ ਪਿੰਡ ਪਵਾਲਾ ਦੇ ਵਿੱਚ?
ਸਰ, ਅੱਜ ਸਵੇਰੇ ਹੀ ਸਾਨੂੰ ਖਬਰ ਮਿਲੀ ਸੀ ਕਿ ਇੱਕ ਫਤਿਹਗੜ੍ਹ ਡਿਸਟ੍ਰਿਕਟ ਦਾ ਕੰਨੀ ਤੇ ਬਿਲਕੁਲ ਲਾਸਟ ਤੇ ਮੋਹਾਲੀ ਦੇ ਨੇੜੇ ਪਿੰਡ ਹੈ ਪਵਾਲਾ, ਤੇ ਉੱਥੇ ਅਸੀਂ ਪਹੁੰਚੇ। ਇੱਥੇ ਆ ਕੇ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਉਹ ਬਿਲਕੁਲ ਸਹੀ ਪਾਈ ਗਈ। ਕਾਰਨ ਕੀ ਸੀ ਵੀ ਇੱਥੇ ਇਸੇ ਪਿੰਡ ਦੇ ਵਿੱਚ ਕੁਝ ਦਿਨਾਂ ਦੇ ਵਿੱਚ ਹੀ, ਕੁਝ ਦਿਨਾਂ ਦੇ ਵਿੱਚ ਹੀ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਮੌਤਾਂ ਨਸ਼ੇ ਦੀ ਡੋਜ਼ ਨਾਲ ਹੋ ਚੁੱਕੀਆਂ ਨੇ। ਤੇ ਦੁੱਖ ਦੀ ਗੱਲ ਇਹ ਹੈ ਕਿ ਇੱਕੋ ਹੀ ਪਰਿਵਾਰ ਦੇ ਦੋ ਨੌਜਵਾਨ ਮੁੰਡੇ, ਇੱਕ ਤਾਂ ਵੱਡੇ ਭਰਾ ਦਾ ਤਾਂ ਅਜੇ 2 ਦਿਨ ਹੋਏ ਨੇ ਭੋਗ ਪਾ ਕੇ ਹਟਿਆ, ਤੇ ਇੱਕ ਦੀ ਅੱਜ ਮੌਤ ਹੋ ਗਈ, ਜਿਹਦਾ ਨਾਂ ਨਾਨੋ ਮੁੰਡੇ ਦਾ ਨਾਂ। ਤਿੰਨ ਭਰਾ ਨੇ, ਇੱਕ ਹੈਂਡੀਕੈਪਟ ਆ, ਦੋ ਭਰਾਵਾਂ ਦੀ ਨਸ਼ੇ ਨਾਲ ਮੌਤ ਹੋ ਚੁੱਕੀ ਆ। ਤੇ ਇਹ ਜਿਹੜੀ ਨਲਾਇਕੀ ਹੈ, ਇਸ ਚੀਜ਼ ਨੂੰ ਅਸੀਂ ਜੱਗ ਜ਼ਾਹਰ ਪਹਿਲਾਂ ਵੀ ਕਰਦੇ ਰਹੇ ਹਾਂ। ਅਸੀਂ ਚਾਹੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਉੱਥੇ ਪਹੁੰਚਦੇ ਹਾਂ, ਪਰ ਸਮਝ ਨਹੀਂ ਆ ਰਹੀ। ਇੱਕ ਪਾਸੇ ਤਾਂ ਸਰਕਾਰ ਦਮਗਜੇ ਮਾਰ ਰਹੀ ਹੈ ਕਿ ਅਸੀਂ ਨਸ਼ੇ ਨੂੰ ਇੰਨੇ ਦਿਨਾਂ 'ਚ ਬੰਦ ਕਰ ਦਾਂਗੇ। ਹਰਮੰਦਰ ਸਾਹਿਬ ਜਾ ਕੇ ਇਕੱਠੇ ਕਰਕੇ ਉੱਥੇ ਨੌਜਵਾਨਾਂ ਨੂੰ ਸਹੁੰ ਚੁਕਾਈ ਜਾਂਦੀ ਹੈ ਨਸ਼ੇ ਨੂੰ ਬੰਦ ਕਰਨ ਵਾਸਤੇ, ਡਰਾਮੇ ਕੀਤੇ ਜਾਂਦੇ ਨੇ, ਪਰ ਗਰਾਊਂਡ ਲੈਵਲ ਤੇ ਰਿਪੋਰਟਾਂ ਕੁਝ ਹੋਰ ਨੇ। ਥਾਂ ਥਾਂ ਤੇ ਚਿੱਟੇ ਨਾਲ, ਜ਼ਹਿਰੀਲੇ ਨਸ਼ਿਆਂ ਨਾਲ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਦਿਨ ਪ੍ਰਤੀ ਦਿਨ ਨਸ਼ੇ ਦੀ ਡੋਜ਼ ਆ ਜਿਹੜੀ ਪਿੰਡਾਂ ਦੇ ਵਿੱਚ ਵੱਧਦੀ ਜਾ ਰਹੀ ਹੈ।
ਹੋਰ ਵੀ ਮੌਤਾਂ ਹੋਈਆਂ ਨੇ ਪਿੰਡ 'ਚ, ਹੋਰ ਵੀ ਨੇੜੇ ਹੀ?
ਬਿਲਕੁਲ ਜੀ, ਇਸੇ ਪਿੰਡ ਦੇ ਵਿੱਚ ਹੀ ਚਾਰ ਮੌਤਾਂ ਜੀ ਕੁਝ ਦਿਨਾਂ ਦੇ ਵਿੱਚ ਹੋ ਚੁੱਕੀਆਂ ਨੇ। ਇੱਥੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਵੀ ਇੱਥੇ ਆ ਕੇ ਪਤਾ ਲੱਗਿਆ ਹੈ, ਜਦੋਂ ਅਸੀਂ ਇੱਥੇ ਆ ਕੇ ਪੁੱਛਿਆ ਤਾਂ ਨੇੜੇ ਤੇੜੇ ਪਿੰਡਾਂ ਦੇ ਵਿੱਚ ਵੀ ਬਹੁਤ ਸਾਰੀਆਂ ਮੌਤਾਂ ਹੋਈਆਂ ਔਰ ਨਸ਼ੇ ਦਾ ਕਾਰੋਬਾਰ ਸ਼ਰੇਆਮ ਚੱਲ ਰਿਹਾ। ਪਿੰਡ ਦੇ ਕੁਝ ਪਤਵੰਤੇ ਸੱਜਣਾਂ ਨੇ ਦੱਸਿਆ ਕਿ ਇੱਕ ਜ਼ਿੰਮੇਵਾਰ ਵਿਅਕਤੀ ਇੱਕ ਜ਼ਿੰਮੇਵਾਰੀ ਲੈ ਕੇ ਜਾ ਕੇ ਪੁਲਿਸ ਕੋਲ ਇਨਫੋਰਮੇਸ਼ਨ ਦਿੰਦਾ ਵੀ ਫਲਾਂ ਮੇਰੇ ਪਿੰਡ ਜਾਂ ਇਹ ਨਸ਼ਾ ਫਲਾਣਾ ਬੰਦਾ ਵੇਚਦਾ। ਜਿਹੜੇ ਬੰਦੇ ਦਾ ਜ਼ਿਕਰ ਕੀਤਾ ਗਿਆ, ਉਹ ਬੰਦਾ ਤਾਂ ਆਜ਼ਾਦ ਕਰਤਾ, ਪਰ ਰਿਪੋਰਟ ਦੇਣ ਵਾਲੇ ਨੂੰ ਕਹਿੰਦੇ ਇੰਨਾ ਘਸਾਇਆ ਕਿ ਉਹਦੀਆਂ ਲਕੀਰਾਂ ਕਢਵਾਤੀਆਂ। ਅੱਜ ਉਹ ਡਰਦਾ ਹੋਇਆ ਤੇ ਡੈਥ ਹੋ ਚੁੱਕੀ ਹੈ। ਇੱਥੇ ਪ੍ਰਸ਼ਾਸਨ ਵੀ ਆਇਆ ਹੋਇਆ, ਉਹ ਬੰਦਾ ਡਰਦਾ ਹੋਇਆ ਹੁਣ ਇੱਥੇ ਪੰਚਾਇਤ ਦੇ ਵਿੱਚ ਆ ਕੇ ਨਹੀਂ ਬੋਲ ਰਿਹਾ।
ਇਹ ਮੁੱਖ ਮੰਤਰੀ 7 ਕਿਲੋਮੀਟਰ ਤੇ ਇੱਥੋਂ, ਮੁੱਖ ਮੰਤਰੀ।
ਬਿਲਕੁਲ ਜੀ, ਬਿਲਕੁਲ। ਮੁੱਖ ਮੰਤਰੀ ਸਾਹਿਬ ਜਾਣੀ ਕਿ ਚੰਡੀਗੜ੍ਹ ਬਿਲਕੁਲ ਨੇੜੇ ਹੀ ਬੈਠੇ ਨੇ, ਕੋਈ ਬਾਹਲੀ ਦੂਰ ਨਹੀਂ ਹੈਗੇ ਮੋਹਾਲੀ, ਔਰ ਇਹ ਮਿਨਿਸਟਰ ਵੀ ਨੇ। ਸੋ ਕਹਿਣ ਦਾ ਭਾਵ ਬਿਲਕੁਲ, ਬਿਲਕੁਲ ਜੀ।
ਇਹ ਪਿੰਡ ਮੋਹਾਲੀ ਦੇ ਨੇੜੇ ਹੈ।
ਸੋ ਇੱਥੇ ਨਸ਼ੇ ਦਾ ਜਿਹੜਾ ਕਾਰੋਬਾਰ ਹੈ, ਜਿਹਨੂੰ ਕਹਿੰਦੇ ਨੇ ਕਿ ਅਸੀਂ ਨੱਥ ਪਾ ਲਾਂਗੇ, ਇਹ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ। ਪੰਜਾਬ ਦੀ ਜਵਾਨੀ ਨੂੰ ਕੁਰਾਹੇ ਤੋਰਿਆ ਜਾ ਰਿਹਾ, ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ ਜਾ ਰਿਹਾ। ਪੰਜਾਬ ਦੀ ਜਵਾਨੀ ਪਹਿਲਾਂ ਜਿਹੜੀ ਬਾਹਰ ਭੱਜੀ ਸੀ, ਹੁਣ ਬਾਹਰੋਂ ਵੀ ਜਾਣੀ ਕਿ ਵੀ ਧੱਕੇ ਜਾ ਰਹੇ ਆ, ਪੰਜਾਬ 'ਚ ਆ ਰਹੇ ਆ। ਪਰ ਪੰਜਾਬ ਦੇ ਹਾਲਾਤ ਅੱਜ ਇੰਨੇ ਡਰਾਉਣੇ ਹੋ ਗਏ ਕਿ ਇੱਥੋਂ ਲੱਗਦਾ ਕਿ ਬਹੁਤ ਮਾੜੇ ਹਾਲਾਤ ਪੰਜਾਬ ਦੇ ਪੈਦਾ ਹੋ ਚੁੱਕੇ ਆ। ਇਹ ਨਾਕਾਮੀਆਂ ਨੇ ਪ੍ਰਸ਼ਾਸਨ ਦੀਆਂ, ਨਾਕਾਮੀਆਂ ਨੇ ਸਰਕਾਰਾਂ ਦੀਆਂ।